ਕੋਈ ਨੱਪ ਕਿੰਨਾ ਕੁ ਲਿਆ ਕੋਈ
ਜਿੰਨਾ ਇੱਕ ਜ- ਬਦਲਾ ਇਹ ਆ ਲੈ।
ਇਹ ਲੈ ਓ ਬਾਈ ਪਿੱਛੇ।
ਨਾ ਦਿਖਾਓ ਪਹਿਲਾਂ। ਦੱਸ ਇਹ ਤੋਂ ਵੱਧ ਦਵਾ ਦਿੰਦੇ ਆ ਫਿਰ ਤੈਨੂੰ।
ਨਹੀਂ ਯਾਰ ਐ ਨਾ ਐ ਨਾ ਕਰੋ ਤੁਸੀਂ ਵੇਖ ਨੇੜੇ ਮੇਲਾ ਆਇਆ
ਨਹੀਂ
ਖੜ ਜਾ
ਸ਼ਾਬਾਸ਼। ਮੈਂ ਤਾਂ ਨੇੜੇ ਮੇਲਾ ਆ ਕੇ ਮੈਂ ਤਾਂ ਲਿਆਉਂਦਾ ਹੀ ਨਹੀਂ ਸੀ ਮੈਂ ਤਾਂ ਲਿਆਉਂਦਾ ਹੀ ਨਹੀਂ ਸੀ।
ਓ ਚੌੜੇ ਹੋ ਜਾਓ ਚੌੜੇ ਇਹ ਦਿਖਾਵਾਂਗੇ ਵੀ ਐਡੇ ਐਡੇ ਬੱਕਰੇ ਆਏ ਆ ਜੁਰੇ ਮੰਡੀ ਚ।
ਮੈਂ ਤਾਂ ਨਹੀਂ ਹਾਂ ਮੈਂ ਤਾਂ ਵਿਖਾਉਣ ਵੀ ਆਇਆ ਹਾਂ ਭੈਣ ਚੋ ਹਾਲ ਉਤਰੇ ਹਾਂ
ਹਾਂ ਮੋਗੇ ਵਾਲੇ ਮੰਡੀ ਚ ਐਡੇ ਐਡੇ ਬੋਕ ਆ ਗਏ ਪਤਾ ਨਹੀਂ ਕਿੱਧਰੋਂ ਪਹਾੜ ਉਤਰੇ। ਹਾਂ ਅਸੀਂ ਬੋਲ ਕੇ ਵੀਡੀਓ ਪਾਵਾਂਗੇ ਦੱਬ ਕੇ।
ਇੱਕ ਮਿੰਟ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ ਵੀ ਪਿੰਡ ਜੋਗੇ ਵਾਲਾ ਖੜੇ ਆ ਆਪਾਂ।
ਚੌੜੇ ਹੋ ਜਾਓ।
ਬੱਚਾ ਹੈਗਾ ਸ਼ਾਨਦਾਰ ਜਿੰਨਾ ਵੀ ਚੰਗਾ ਕਹਦੀ ਓਡਾ ਚੰਗਾ ਹੈਗਾ।
ਕਿਸੇ ਪਾਸੇ ਕੱਢ ਦੇ
ਬਹੁਤ ਹੀ ਖੂਬਸੂਰਤ ਬੱਚਾ ਹੈਗਾ ਬਹੁਤ ਚੰਗੀ ਹਾਈਟ ਆ ਤੇ ਚੰਗਾ ਹੀ ਗਾਹ ਖੜਾ ਹੈਗਾ ਇਧਰ ਉੱਤੇ ਲੱਗਿਆ ਵਾ। ਤੇ ਵੇਚਣ ਵਾਲੇ ਵੀ ਤਿਆਰ ਆ ਦੇਖਦੇ ਆ ਆਪਾਂ ਕਿੱਥੇ ਜੇ ਕੀ ਇਹਨਾਂ ਦੀ ਗੱਲਬਾਤ ਬਣਦੀ ਆ। ਪਿੰਡ ਜੋਗੇ ਵਾਲਾ ਜਾਣੀ ਪਿੱਛੇ ਹੋ ਕੇ ਮਾੜਾ ਬੱਕਰਾ ਦਿਖਾਓ ਪਹਿਲਾਂ।
ਓ ਬਾਈ ਪਿੱਛੇ ਨੂੰ ਹੋ ਜਾ ਚੌੜੇ ਹੋ ਜਾ।
ਕਿਸੇ ਚੌੜੇ ਹੋਏ ਯਾਰ ਦਿਖਾਓ।
ਮਿਲ ਲਈਏ ਡਾਕਟਰ ਸਾਹਿਬ ਮਿਣਤੀ ਕਰੀਏ।
ਉਹ ਮਿਹਨਤੀ ਮਿਹਨਤੀ
ਮਿਲਣਾ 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 ਇਹ ਬੜੀ ਗੱਲ ਹੈ ਯਾਰ ਮਿਲਣੀ ਮਿਲਣਾ 48 ਇੰਚ ਮੌਜ ਨਾ ਹੋਊਗਾ ਉੱਤੇ ਭਾਵਾਂ ਹੋਵੇ ਹੋਰ ਠੀਕ ਹੈ।
ਮਿਣਤੀ ਵੀ ਕਰਦੇ ਆ ਆਪਾਂ ਇੱਧਰ ਵੀਡੀਓ ਬਣਾਓ ਬਲੈਤੀ।
ਅਜੇ ਖੜਮੀ ਲੱਤ ਨਾਲ ਖੜਾ ਨਹੀਂ ਇਹ। ਮਿਲਣਾ ਮਿਲਣ ਨੂੰ ਵੀ ਹੈ।
ਲਾ ਤੂੰ ਲਾ ਮੈਂ ਕੀ ਲਾਵਾਂ? 45 ਇੰਚ ਬੱਕਰਾ ਵਾ
ਕਿੰਨਾ?
45 ਹੈ।
45
ਵੇਖ ਲੈ ਸਮਾਰ ਕੇ ਵੇਖ ਲੈ ਸਿੱਧਾ ਖਿਲਾਰ ਬਈ ਸਿੱਧਾ ਖਿਲਾਰ ਮਗਲੀ ਲੱਤ
ਸਿੱਧਾ ਖੜਾ ਰੋ ਪਹਿਲਾਂ ਉਹ ਥੋ-
ਆ ਲੈ ਆ ਲੈ ਆ ਲੈ
ਸਹੀ ਕਰ ਆਹੋ ਪੈਰ ਪੈਰ ਤੇ ਲੰਮਾ ਖੜਾ ਹੈ।
ਉਹ ਥੋੜਾ ਜਿਹਾ ਉਹ ਆ ਥੱਲਿਓ ਪੈਰ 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 ਅੱਗੇ ਅੱਗੇ ਕਰ ਲਓ
ਹਾਂ ਇਹ ਹੁਣ ਹੁਣ ਵੇਖ ਹੁਣ ਕਰ ਹੁਣ ਕਰ ਹੁਣ ਵੇਖ ਪੂਰਾ ਆ ਪੂਰਾ ਸੱਚ ਕਰਕੇ ਐ ਇਕੱਠੀਆਂ ਕਰਕੇ।
ਖੜ ਜਾ ਖੜ
ਪੈਰ ਨਾ ਲਾ ਆ
ਸਹੀ ਕਰ ਪੈਰ ਓਏ ਆ ਇਹ ਆ ਗਿਆ ਦੇਖ ਲਓ ਬਈ
46 ਹੈ
ਚੱਲ 46 ਲਾ ਲੈ ਯਾਰ।
ਕਿਆ ਇੱਛਾ ਜੀ?
46 ਇੰਚ ਹੈਗਾ। ਉਹ ਬਈ ਯਾਰ ਦੇਖ ਲੈ ਇੱਧਰ ਵੀ ਦੇਖ ਤੂੰ ਇੱਥੇ
ਚੰਗਾ ਬੱਕਰਾ ਯਾਰ ਬਹੁਤ ਬਹੁਤ ਖੂਬਸੂਰਤ ਬੱਕਰਾ।
ਬੱਕਰੇ ਦਾ ਜਿੱਦਾਂ
ਚੌੜੇ ਹੋ ਜਾ ਵੀਡੀਓ ਵਧੀਆ ਜੀ ਬਣਾ ਦੇ ਬਾਈ ਓਏ।
ਉਹ ਮੂਹਰੇ ਆ ਖੜੀਆਂ ਨਾਲ
ਬਾਬਾ ਜੇ ਤਾਂ
ਜਿਹੜਾ ਤੁਸੀਂ ਆ ਜਾਓ
ਲਓ ਬਾਈ ਸ਼ੇਅਰ ਕਰ ਦੋ
ਵੇਚਣਾ ਹੈ, ਤੈਨੂੰ 1
ਹਾਂ
ਕਰਾਂ ਦੱਬ ਕੇ।
ਲੱਖ ਦਸ ਦੇ ਦਈਏ।
ਬੋਲ। ਨਹੀਂ ਬਈ ਨਹੀਂ। ਕਿੰਨੇ ਦਾ ਲੈਣਾ ਹੁਣ ਰਾਹ ਵੀ ਪਾ ਦੇ।
ਟਾਈਮ ਹੈ ਇਹ ਹੈ?
ਰਾਹ ਪਾ ਦਾ 10000 ਘੱਟ ਆਖਿਆ
ਨਹੀਂ ਨਹੀਂ
ਮਾੜਾ ਮੋਟਾ ਰਿਸਕਿੰਗ ਆ ਬੰਦਾ ਲੈਂਦਾ
ਰਾਹ ਨਹੀਂ ਪਾਣੀ ਬਈ
ਪੈਰਾਂ ਤੋਂ ਮਾਰ ਖਾਂਦਾ ਮੂਰਲਿਆਂ ਤੋਂ।
ਚੰਗਾ ਹੀ ਲੈਂਦਾ ਬੱਕਰੇ ਵੱਡੇ ਬੱਕਰੇ ਲੈਂਦਾ ਉਹ ਇੱਕ ਦਸ ਕਹਿੰਦਾ ਉਹ ਇੱਕ 90 ਕਹਿੰਦਾ।
ਉਹ ਯਾਰ ਮੇਰੀ ਸੁਣ ਗੱਲ ਮੇਰੀ ਟੱਕਾ ਤਾਂ ਵਿਕਣੀ ਹੈ ਹੈ
ਮੂਰਲੇ ਪੈਰਾਂ ਤੋਂ ਮਾਰ ਖਾਂਦਾ ਹੈ।
ਛੱਡ ਦੇ ਛੱਡ
ਬੱਕਰਾ ਥੋੜਾ ਜਿਹਾ ਹਾਂ ਘੁਮਾ ਕੇ ਧਰਦਾ ਹੈ।
ਆਪਾਂ ਵਜਨ ਪਾਣਾ ਹੈ।
ਹਾਂ ਬਈ।
ਕਿੱਥੇ ਬੱਗਿਆ ਬਾਬਾ
ਬਾਬਾ ਆਂਦਾ ਬਾਬਾ ਆਂਦਾ ਬਾਬਾ ਆਂਦਾ
ਰਹਿ ਕਰਨ ਗਿਆ
ਲਓ ਬਾਈ ਸ਼ੇਅਰ ਕਰ ਦੋ ਕਰਾਂ ਆਪਾਂ
ਰਾਏ ਕਰਨ ਲੱਗਾ ਇੱਕ ਮਿੰਟ
ਕਹਿੰਦਾ ਭੇਜ ਦਾ ਫੇਰ ਬਦਲ ਜਾ ਤੂੰ ਓਏ ਕਿਉਂ?
ਸੌਦਾ ਦਿਖਾਉਣਾ ਬੱਕਰੇ 2 ਲੱਖ ਮੰਗਦੀ 1 ਲੱਖ ਦਸ ਹਜ਼ਾਰ ਲੱਗ ਦੇ ਹਿਸਾਬ ਨਾਲ।
ਵਧੀਆ ਸੀਗਾ।
ਦੋ ਮਿੰਟ ਦੇ ਮੈਂ ਪੁੱਛ ਕੇ ਆਉਣਾ ਇਹਨੂੰ
ਆਉਂਦਾ ਆਉਂਦਾ ਤੇਰੇ ਕੋਲ ਆਊਗਾ ਤੇਰੇ ਕੋਲ ਆਊ ਖੜ ਜਾ ਆਰਾਮ ਕਾਲ ਨਾ ਕਰ ਕਾਲ ਨਾ ਕਰ ਕੋਲੇ ਖੜਿਆ ਤੇਰੇ ਜਮਾ ਤਿਆਰ ਤੇ।
ਕਰਨ ਦੇ ਰਹਿ ਕਰਨ ਦੇ ਕੋਈ ਗੱਲ ਕਰ
ਰਾਏ ਕਰਦੇ ਆ ਉਹ।
ਕਰੋ ਬਈ ਕਰੋ
ਹਜ਼ਾਰ ਦੇ ਵਿਕਦੇ 25 25 ਦੇ ਵਿਕਦੇ ਆ। ਅਸਲ ਯਾਰ ਬੱਕਰੇ ਪਤਾ ਬੱਕਰੇ ਬੱਕਰੇ ਦੀ ਕੁਆਲਿਟੀ ਹੁੰਦੀ ਹੈ। ਆਪਾਂ ਜਦੋਂ ਵੀ ਕੋਈ ਬੱਕਰਾ ਪਾਲਦਾ ਉਹਦੀ ਲੈਂਥ ਵੀ ਦੇਖਣੀ ਹੈ ਤੇ ਹਾਈਟ ਵੀ ਦੇਖਣੀ ਹੈ। ਪੈਰਾਂ ਦੀ ਮਜ਼ਬੂਤੀ ਇਸ ਬੱਕਰੇ ਦੇ ਤੁਸੀਂ ਪੈਰ ਦੇਖੋ ਬਹੁਤ ਸ਼ਾਨਦਾਰ ਪੈਰ ਆ।
ਪੂੰਛ ਵੀ ਦੇਖਣੀ
ਇਹ ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ।
ਲੰਮੀ ਹੈ ਲੰਮੀ ਹੈ
ਪੂਛੜ ਦੇਖੋ ਪੂਛੜ ਕਿੱਡਾ ਵੱਡਾ ਹੈਗਾ ਨੱਕ ਨਕੌੜਾ ਲੰਬਾਈ ਇਹ ਚੀਜ਼ਾਂ ਦੇਖ ਕੇ ਬੱਕਰਾ ਲਿਆ ਕਰੋ ਕੋਈ ਬੱਚਾ ਲੈਣਾ ਨਾ।
ਹਾਂ
ਕਿ ਕਿੰਨੇ ਸਾਲ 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 ਦਾ ਜੀ ਇਹ ਜੀ ਬੱਚਾ?
ਇਹ ਹੋਊਗਾ 3 ਸਾਲ ਦਾ ਬੱਕਰਾ ਹੈਗਾ
ਤਿੰਨ ਸਾਲ ਦਾ ਠੀਕ ਹੈ ਜੀ
ਪੌਣੇ ਤਿੰਨ ਸਾਲ ਦਾ ਜੀ।
ਬਾ ਪੌਣ ਪੌਣ ਤਿੰਨ ਲਾ ਲਓ ਤਿੰਨ ਲਾ ਲਓ ਕਿਉਂਕਿ ਦੰਦੋਂ ਪੂਰੇ ਕਰੀ ਕਰੀ ਬੈਠਾ ਇਹ ਨਿਮਾਣ ਹੁੰਦੇ ਆ ਆਪਣੇ।
ਹਾਂ ਜੀ ਹਾਂ ਜੀ
ਬਾਕੀ ਅਸਲੀ ਤਾਂ ਬਾਈ ਜੀ ਦੱਸ ਸਕਦਾ ਕਿੰਨੇ ਚਿਰ ਦਾ ਇਹ ਇਹੋ ਜਿਹੇ ਬੱਕਰੇ ਪਾਲਿਆ ਕਰੋ। ਹਜੇ ਵੀ ਇਹ ਇਦੋਂ ਵੀ ਹਾਈਟ 1-2 ਇੰਚ ਹੋਰ ਕਰ ਸਕਦਾ। ਜੇ ਚੰਗੇ ਥਾਂ ਵਗ ਗਿਆ ਚੰਗੀ ਸਮਾਈ ਹੋ ਗਈ ਤਾਂ 49 49 ਇੰਚ ਨੂੰ ਬੱਕਰਾ ਟੱਚ ਆਰਾਮ ਨਾਲ ਹੀ ਕਰ ਦੂ। ਜੇ ਕਾਰੀਗਰ ਬੰਦੇ ਕੋਲੇ ਵਗ ਗਿਆ। ਇਸ ਲਈ ਇਹੋ ਜਿਹੇ ਬੱਕਰੇ ਪਾਲਿਆ ਕਰੋ। ਇਹੋ ਜਿਹੇ ਬੱਕਰੇ ਮਹਿੰਗੇ ਵਿਕਦੇ ਆ ਹਨਾ? ਜਦੋਂ ਥੋੜਾ ਜਿਹਾ ਬੱਕਰਾ ਫਿੱਕਾ ਆ ਜੇ ਇਹ ਜੇ ਬੱਕਰਾ ਪੂਰਾ ਤਿਆਰ ਹੁੰਦਾ ਤਾਂ ਹੋਰ ਵੀ ਬਹੁਤ ਸੋਹਣਾ ਲੱਗਣਾ ਸੀ ਇੱਕ ਇੰਚ ਹਾਈਟ ਹੋਰ ਵੀ ਮਾਤਰ ਚ
ਇੱਕ ਲੱਖ ਦਾ ਕੰਮ ਹੈ
ਕਿੱਥੇ ਬੰਦਾ
ਵੀ ਵੱਧ ਮਿਲਦੀ ਆ ਆਪਾਂ ਨੂੰ ਕਿਉਂਕਿ ਇਹਦੇ ਉੱਤੇ ਚਰਬੀ ਚੜ ਜਾਂਦੀ ਆ। ਉਹ ਉੱਥੇ ਰੱਖ ਦੇ। ਪੁੱਛੋ ਜੀ ਕਿ ਕੀ ਕਹਿੰਦੇ ਆ ਹੁਣ ਬਾਬਾ?
ਆਉਂਦੇ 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 ਬੱਬੂ
ਹਾਂ। ਤਾਂ ਬਾਹਲੇ ਲੰਮੇ ਕੰਨ ਚੜ ਗਏ
ਮੈਂ ਲਿਆਉਣਾ
ਮੁੱਲ ਆ।
ਬਸ
ਇਹ ਬਈ ਜੋਗੇ ਲੱਗਿਆ ਅੱਜ ਬੱਕਰਾ ਮੰਡੀ।
ਬਸ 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 ਬਸ
ਮਸ਼ੀਨ ਚੱਲ ਗਈ ਨਾ ਆਪਣੀ।
ਨਹੀਂ ਪਰ ਦੂਜਾ ਰਸਤਾ ਨਹੀਂ ਲਿਆਉਂਦਾ ਯਾਰ ਤੂੰ ਲਿਆ।
ਇਹ ਤਾਂ ਕਹਿੰਦਾ ਵੇਚਣਾ ਹੀ ਨਹੀਂ।
ਨਹੀਂ ਵੇਚਣਾ ਵੀ ਯਾਰ ਤੂੰ ਨਹੀਂ ਹੈ ਮੁੰਡਾ ਦਾ ਨਹੀਂ।